Mohali ਇੰਡਸਟਰੀਜ਼ ਐਸੋਸੀਏਸ਼ਨ ਵਿੱਚ ਪ੍ਰਧਾਨਗੀ ਦੇ ਅਹੁਦੇ ਨੂੰ ਲੈ ਕੇ ਖਿੱਚੋਤਾਣ ਹੱਥੋਂ-ਪਾਈ ਤੱਕ ਪਹੁੰਚ ਚੁੱਕੀ ਹੈ। ਬੀਤੇ ਦਿਨੀਂ ਇਸੀ ਝਗੜੇ ਦਾ ਇਹ ਮਾਮਲਾ ਐਸਡੀਐਮ ਮੋਹਾਲੀ ਕੋਲ ਪਹੁੰਚ ਗਿਆ ਹੈ। ਇਸ ਦੌਰਾਨ ਮੌਜੂਦਾ ਪ੍ਰਧਾਨ ਸਰਦਾਰ ਬਲਜੀਤ ਸਿੰਘ ਨੇ ਵਿਰੋਧੀ ਧਿਰ ਵੱਲੋਂ ਲਗਾਏ ਜਾ ਰਹੇ ਦੋਸ਼ਾਂ ਸੰਬੰਧੀ ਆਪਣਾ ਸਪਸ਼ਟੀਕਰਨ ਦਿੰਦਿਆਂ ਕਿਹਾ ਕਿ ਜੇਕਰ ਉਹਨਾਂ ਨੂੰ ਕਿਸੇ ਨਾਲ ਵੀ ਅਹੁਦੇ ਉੱਤੇ ਰਹਿੰਦਿਆਂ ਕੋਈ ਗਲਤ ਲੈਣ-ਦੇਣ ਕੀਤਾ ਤਾਂ ਉਹ ਮੈਨੂੰ ਸਬੂਤ ਦਿਖਾਉਣ, ਤਾਂ ਉਹ ਤੁਰੰਤ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਇਸ ਸੰਬੰਧੀ ਮੋਹਾਲੀ ਪ੍ਰੈਸ ਕਲੱਬ ਵਿਖੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਦੂਜੇ ਪਾਸੇ ਮੋਹਾਲੀ ਇੰਡਸਟਰੀਜ਼ ਐਸੋਸੀਏਸ਼ਨ ਦੇ ਮੁਅੱਤਲ ਕੀਤੇ ਮੈਂਬਰ ਮੁਕੇਸ਼ ਬਾਂਸਲ ਨੇ ਇਨ੍ਹਾਂ ਸਾਰੇ ਦੋਸ਼ਾਂ ਨੂੰ ਨਿਰਾਧਾਰ ਦੱਸਿਆ। ਉਹਨਾਂ ਕਿਹਾ ਕਿ ਦਫ਼ਤਰ ਵਿੱਚ ਬੈਠੇ ਮੈਂਬਰਾਂ ਨੇ ਉਸ ਨੂੰ ਕੁੱਟਿਆ, ਮਾਰਿਆ ਅਤੇ ਉਸ ਦੇ ਸਿਰ ਉੱਤੇ ਜ਼ਖਮ ਹੋ ਗਏ। ਉਹ ਉੱਥੇ ਕੀ ਕਰਨ ਆਏ ਸੀ ਦੇ ਜਵਾਬ ਵਿੱਚ ਸ਼੍ਰੀ ਬੰਸਲ ਨੇ ਕਿਹਾ ਕਿ ਡਿਪਟੀ ਕਮਿਸ਼ਨਰ ਮੋਹਾਲੀ ਨੇ ਐਮਆਈਏ ਦੀ ਦੁਆਰਾ ਚੋਣ ਕਰਵਾਉਣ ਦੇ ਹੁਕਮ ਦਿੱਤੇ ਸਨ, ਜਿਸ ਬਾਰੇ ਉਹ ਗੱਲ ਕਰਨ ਆਏ ਸਨ। ਉਹਨਾਂ ਕਿਹਾ ਕਿ ਅਸੀਂ ਕਿਸੇ ਵੀ ਮੈਂਬਰ ਦੀ ਪੱਗ ਨਹੀਂ ਉਤਾਰੀ, ਇਹ ਬਿਲਕੁਲ ਝੂਠ ਹੈ।
ਸਾਡੇ ਨਾਲ ਇਲੈਕਟਡ ਪ੍ਰੈਜ਼ੀਡੈਂਟ ਹਾਂ ਮੈਂ 2023 ਦੇ ਵਿੱਚ, 11 ਅਗਸਤ 2023 ਨੂੰ ਇਲੈਕਟ ਹੋਇਆ ਸੀ। ਮੋਹਾਲੀ ਦੀ ਇੰਡਸਟਰੀ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ, ਸਭ ਤੋਂ ਵੱਧ ਵੋਟਾਂ ਲੈ ਕੇ ਮੈਂ ਇਲੈਕਟ ਹੋਇਆ ਸੀ ਪ੍ਰੈਜ਼ੀਡੈਂਟ। ਉਸ ਤੋਂ ਬਾਅਦ ਇੱਕ ਸਾਲ ਬਹੁਤ ਵਧੀਆ ਕੰਮ ਕੀਤਾ ਅਸੀਂ ਸਾਰਿਆਂ ਨੇ ਮਿਲ ਕੇ। ਇੱਕ ਸਾਲ ਦੇ ਬਾਅਦ ਸਾਡੇ ਬਾਈਲਾਜ਼ ਦੇ ਵਿੱਚ ਐਕਸਟੈਂਸ਼ਨ ਹੈ, ਉਹਨੂੰ ਅਸੀਂ ਏਜੀਐਮ 'ਚ ਜਾਂਦੇ ਹਾਂ, ਏਜੀਐਮ 'ਚ ਰੱਖਦੇ ਹਾਂ ਇਸ਼ੂ ਕਿ ਜੇ ਪ੍ਰਧਾਨ ਨੇ ਕੰਮ ਵਧੀਆ ਕੀਤੇ ਆ, ਉਹਨੂੰ ਨੈਕਸਟ ਈਅਰ ਵਾਸਤੇ ਐਕਸਟੈਂਸ਼ਨ ਦਿੱਤੀ ਜਾਂਦੀ ਹੈ। ਉਹ ਅਸੀਂ ਉੱਥੇ ਇਸ਼ੂ ਲਿਆ ਜੀ, ਉਹਦੇ 'ਚ ਤੁਹਾਨੂੰ ਫੋਟੋਆਂ ਦਿਖਾ ਸਕਦਾ, ਫੋਟੋਆਂ ਵੀ ਮੇਰੇ ਆਪੋਜੀਸ਼ਨ ਦੀ ਪਾਰਟੀ ਨੇ ਖਿੱਚੀਆਂ ਹੋਈਆਂ। ਉਹਦੇ 'ਚ 80 ਤੋਂ 90% ਬੰਦਿਆਂ ਨੇ ਮੈਨੂੰ ਮੈਂਡੇਟ ਦਿੱਤਾ ਕਿ ਸਾਨੂੰ ਪ੍ਰਧਾਨ ਇਹੀ ਚਾਹੀਦਾ ਹੈ। ਜੋ ਇਹਨੇ ਸਾਡੇ ਨਾਲ ਜਿਹੜਾ ਵੀ ਬੰਦਾ ਚੱਲਿਆ ਜੀ, ਉਹਦੇ ਨਾਲ ਜਿੰਨੇ ਕੋਈ ਜੋ ਵੀ ਕਿਹਾ, ਉਸੇ ਟਾਈਮ ਸਾਡਾ ਸੋਲਵ ਕੀਤਾ ਗਿਆ। ਉਹਦੇ ਨਾਲ ਗਏ ਆ, ਕਿਸੇ ਨੂੰ ਫੋਨ ਨਹੀਂ ਕੀਤਾ, ਜਿਹਦਾ ਕੰਮ ਸੀ ਉਹਦੇ ਨਾਲ ਜਾ ਕੇ ਕਰਵਾਇਆ। ਉਸ ਤੋਂ ਬਾਅਦ ਜੀ ਸਾਡਾ ਮੈਂਡੇਟ ਹੋ ਗਿਆ, ਸਾਨੂੰ ਨੈਕਸਟ ਈਅਰ ਵਾਸਤੇ ਐਕਸਟੈਂਸ਼ਨ ਮਿਲੇਗੀ। ਉਸ ਐਕਸਟੈਂਸ਼ਨ ਤੋਂ ਬਾਅਦ ਸਰ, ਮੇਰੇ ਜਿਹੜੇ ਐਗਜ਼ੈਕਟਿਵ ਮੈਂਬਰ ਸੀ ਮੇਰੇ ਨਾਲ, ਉਹਨਾਂ ਨੂੰ ਪਤਾ ਨਹੀਂ ਕੀ ਗੱਲ ਹੋਈ, ਕੀ ਦਿੱਕਤ ਹੋਈ ਕਿ ਇਹ ਬੰਦਾ ਪਪੂਲਰ ਹੋ ਰਿਹਾ। ਮੈਂ ਥੋੜਾ ਜਿਹਾ ਰੂਲਿੰਗ ਗਵਰਨਮੈਂਟ ਨਾਲ ਇੰਟਰਸਟ ਰੱਖਦਾ, ਉਹਨਾਂ ਦਾ ਸਪੋਰਟਰ ਹਾਂ। ਉਹਨਾਂ ਨੂੰ ਇਸ ਗੱਲ ਤੇ ਕੀ ਇਤਰਾਜ਼ ਹੋਇਆ, ਉਹਨਾਂ ਨੇ ਸਾਰਿਆਂ ਨੇ ਇੱਕ ਵਿਦਆਊਟ ਐਨੀ ਰੀਜ਼ਨ ਕੋਈ ਮਤਾ ਪਾ ਕੇ ਜੀ ਪ੍ਰਧਾਨ ਨੂੰ, ਕੋਈ ਬਾਈਲਾਜ਼ ਦੇ ਵਿੱਚ ਪ੍ਰਧਾਨ ਦੇ ਖਿਲਾਫ ਮਤਾ ਪਾਉਣ ਦਾ ਲਾ ਨਹੀਂ ਹੈ। ਮੇਰੇ ਕੋਲ ਬਾਈਲਾਜ਼ ਦੀ ਕਾਪੀ ਹੈ, ਤੁਹਾਨੂੰ ਮੈਂ ਦਿੰਦਾ। ਆਪੇ ਬਾਈਲਾਜ਼ ਦਾ ਮਤਾ ਪਾ ਕੇ ਤੇ ਮੁਕੇਸ਼ ਬਾਂਸਲ ਨੂੰ ਉਹਦੇ ਗਲ 'ਚ ਹਾਰ ਪਾ ਦਿੱਤੇ। ਇੱਕ ਚਲੋ ਉਹ ਵੀ ਠੀਕ ਹੈ, ਜੇ ਹਾਰ ਪਾ ਤੇ ਸਾਡੇ ਕੋਲ ਅਸੀਂ ਕੰਮ ਕਰ ਰਹੇ ਹਾਂ, ਤੁਸੀਂ ਲੈ ਕੇ ਕੋਰਟ 'ਚ ਲੈ ਜਾਓ, ਜੇ ਤੁਸੀਂ ਜਿੱਤਦੇ ਹੋ ਤਾਂ ਤੁਸੀਂ ਲੈ ਲਓ ਜੀ। ਉੱਥੇ ਸਰ ਸਾਡੇ ਨਾਲ ਡੀਸੀ ਸਾਹਿਬਾਂ ਨੂੰ ਉਹਨਾਂ ਨੇ ਕੰਪਲੇਂਟ ਦਿੱਤੀ, ਡੀਸੀ ਸਾਹਿਬਾਂ ਨੇ ਐਸਡੀਐਮ ਨੂੰ ਮਾਰਕ ਕਰ ਦਿੱਤੀ। ਮੈਂ ਇੱਕ ਤਾਂ ਰਿਕੁਐਸਟ ਕਰਨਾ ਚਾਹੁੰਦਾ, ਅਸੀਂ ਉਹਨੂੰ ਵੀ ਪੂਰਾ ਜਿੱਦਾਂ ਕਾਰਵਾਈ ਹੈਗੀ ਅਸੀਂ ਉਹਨਾਂ ਦੇ ਨਾਲ ਕੀਤੀ ਹੈ, ਜੇ ਉਹਨਾਂ ਨੇ ਡੀਸੀ ਸਾਹਿਬਾਂ ਨੂੰ ਦਿੱਤੀ, ਕਿਉਂਕਿ ਅਸੀਂ ਗਲਤ ਕਿਤੇ ਨਹੀਂ ਹੈ। ਡੀਸੀ ਸਾਹਿਬਾਂ ਦੇ ਵਿੱਚ ਐਸਡੀਐਮ ਸਾਹਿਬਾਂ ਕੋਲ ਅਸੀਂ ਦੋ ਚਾਰ ਵਾਰੀ ਪੇਸ਼ ਹੋਏ। ਉਹਨਾਂ ਨੇ ਇੱਕ ਰਿਪੋਰਟ ਦਿੱਤੀ ਹੈ ਕਿ ਜੇ ਤੁਸੀਂ ਇਸ ਐਸੋਸੀਏਸ਼ਨ ਨੂੰ, ਪ੍ਰਧਾਨ ਨੂੰ ਕੰਟੀਨਿਊ ਨਹੀਂ ਕਰਨਾ ਚਾਹੁੰਦੇ, ਤੁਸੀਂ ਆਪਸ ਵਿੱਚ ਬੈਠੋ, ਦੁਬਾਰਾ ਇਲੈਕਸ਼ਨ ਕਰਵਾ ਲਓ, ਦੁਬਾਰਾ ਇਲੈਕਸ਼ਨ ਕਰਵਾ ਲਓ। ਇਹਨਾਂ ਨੇ ਉਹਨਾਂ ਤੋਂ ਪੋਜੈਸ਼ਨ ਮੰਗਿਆ ਸੀਗਾ ਕਿ ਸਾਨੂੰ ਪੋਜੈਸ਼ਨ ਦਿੱਤਾ ਜਾਵੇ। ਉਹਨਾਂ ਨੇ ਸਿਰਫ ਇਹ ਕਿਹਾ ਵੀ ਦੁਬਾਰਾ ਇਲੈਕਸ਼ਨ ਕਰਾ ਲਓ ਜੇ ਤੁਹਾਨੂੰ ਕੋਈ ਪਹਿਲੇ ਇਲੈਕਸ਼ਨ ਤੇ ਇਤਰਾਜ਼ ਹੈ। ਸੈਕੰਡ, ਉਹਨਾਂ ਨੇ ਗੱਲ ਕਹੀ ਸੀ ਵੀ ਜੇ ਤੁਹਾਡੀ ਐਮੀਕੇਬਲੀ ਸੈਟਿੰਗ ਨਹੀਂ ਹੁੰਦੀ ਤਾਂ ਤੁਸੀਂ ਕੋਰਟ 'ਚ ਜਾ ਸਕਦੇ ਹੋ, ਕੋਰਟ 'ਚ ਜਾ ਸਕਦੇ ਹੋ। ਇਹ ਮਾਮਲਾ ਕੋਰਟ ਦਾ ਹੈ, ਸਾਡਾ ਨਹੀਂ। ਵੈਸੇ ਜੀ ਇੰਡਸਟਰੀ ਦੇ ਰੂਲ ਮੁਤਾਬਕ 1860 number Registrar of Societies and Firms ਦਾ ਜਿਹੜਾ ਰੂਲ ਹੈ, ਉਹਦਾ 1860 ਰੂਲ ਦੇ ਮੁਤਾਬਕ ਸਿਰਫ ਉਹ ਇੰਡਸਟਰੀ ਦੇਖ ਸਕਦੀ ਹੈ। ਹੋਰ ਸਾਡੇ ਕੋਲ, ਇਹਨਾਂ ਕੋਲ, ਸਾਡੀ ਐਡਮਿਨਿਸਟ੍ਰੇਸ਼ਨ ਦਾ ਉਹਦੇ 'ਚ ਕੋਈ ਕੰਮ ਨਹੀਂ, ਜਾਂ ਕੋਰਟ ਹੈ ਜਾਂ ਐਡਮਿਨਿਸਟ੍ਰੇਸ਼ਨ ਦਾ ਜਾਂ ਇੰਡਸਟਰੀ ਦਾ ਰੂਲ ਹੈ। ਉਹਦੇ ਮੁਤਾਬਕ ਵੀ ਨਹੀਂ ਗਏ, ਕਿਤੇ ਵੀ ਨਹੀਂ ਲਿਖਿਆ। ਸਾਰੇ ਇਕੱਠੇ ਹੋ ਕੇ, ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਨਾਰਮਲ ਇੱਕ ਛੋਟੀ ਜਿਹੀ ਮੀਟਿੰਗ ਸੀ ਸਾਡੀ ਇਹ ਸੜਕਾਂ ਤੇ, 8B ਦੀਆਂ ਸੜਕਾਂ ਥੋੜ੍ਹੀਆਂ ਜਿਹੀਆਂ ਖਰਾਬ ਸੀ, ਉਹਦੇ ਤੇ ਮੀਟਿੰਗ ਚੱਲ ਰਹੀ ਸੀ। ਮੀਟਿੰਗ ਦੇ ਵਿੱਚ 8-10 ਅਸੀਂ ਮੈਂਬਰ ਸੀਗੇ। ਜਦੋਂ ਅਸੀਂ ਬਾਹਰ ਆ ਕੇ ਦੇਖਿਆ ਜੀ, ਬਾਹਰ 25-30 ਬੰਦੇ ਸਾਰੇ ਆਉਂਦੇ ਹੀ, ਸਾਨੂੰ ਗੱਲ ਹੋਈ ਹੈ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਰੇ ਮੈਂਬਰ ਹੋ, ਤੁਹਾਡਾ welcome ਹੈ, ਤੁਸੀਂ ਅੰਦਰ ਆਓ, ਬਟ ਜਿਹੜੇ 6 ਮੈਂਬਰ ਮੈਂ ਸਸਪੈਂਡ ਕੀਤੇ ਹੋਏ ਆ, ਉਹ ਪਲੀਜ਼ ਉਹ ਅੰਦਰ ਨਾ ਆਉਣ। ਉਹ ਸਸਪੈਂਡਡ ਮੈਂਬਰ ਨੇ, ਉਹ ਸਾਡੀ ਕਿਸੇ ਮੀਟਿੰਗ 'ਚ ਹਾਜ਼ਰ ਨਹੀਂ ਹੋ ਸਕਦੇ। ਉਹ ਜਿਹੜੇ 6 ਸਸਪੈਂਡਡ ਮੈਂਬਰ ਸੀ, ਉਹਨਾਂ ਨੇ ਧੱਕੇ ਮਾਰਨੇ ਸ਼ੁਰੂ ਕਰਤੇ। ਇੱਕ ਸਾਡਾ ਨਵਾਂ ਮੈਂਬਰ ਆ, ਅਜੇ ਉਹਨੂੰ ਅਸੀਂ 4 ਮਹੀਨੇ ਪਹਿਲਾਂ ਬਣਾਇਆ, ਉਹ ਮੈਂਬਰਾਂ ਦੇ ਮਨ ਤੇ ਕੀ ਜਾਏਗੀ, ਉਹਦੀ ਇਹਨਾਂ ਨੇ ਚੱਕ ਕੇ ਪੱਗ ਲਾਹਤੀ। ਉਹ ਵੀ ਜੈਂਟਲਮੈਨਾਂ ਨੇ, ਸਿਆਣੇ ਬਿਆਣੇ ਬੰਦਿਆਂ ਨੇ, ਅਨੁਰਾਗ ਅਗਰਵਾਲ ਵਰਗਿਆਂ ਨੇ, ਜਿਹੜੇ ਏਡੇ ਤਜਰਬੇਕਾਰ ਆ, ਉਹਦੀ ਪੱਗ ਲਾਹਤੀ। ਪੱਗ ਲੱਥਣ ਤੋਂ ਬਾਅਦ ਹੱਥੋਂ ਪਾਈ ਹੋਈ ਹੈ ਜੀ। ਇਹ ਕਬਜ਼ਾ ਲੈਣ ਦੀ ਨੀਅਤ ਨਾਲ ਆਏ ਸੀ। ਜੇ ਕਿਤੇ ਵੀ ਕਬਜ਼ਾ ਲਿਖਿਆ ਜੀ, ਮੈਂ ਤੁਹਾਨੂੰ ਐਸਡੀਐਮ ਸਾਹਿਬਾਂ ਦੇ ਆਰਡਰ ਦੇਣਾ ਜੀ। ਬਗੈਰ ਆਰਡਰ ਤੋਂ ਐਡੇ ਪੜ੍ਹੇ ਲਿਖੇ ਬੰਦੇ ਉੱਥੇ ਪੋਲ ਉਹ ਕਈ ਦੇ ਕਰੀ ਜਾਂਦੇ ਜੀ, ਮੀਟਿੰਗਾਂ ਕਰੀ ਜਾਂਦੇ ਆ ਜਾਂ ਪ੍ਰੈਸ ਨੂੰ ਬੋਲੀ ਜਾਂਦੇ ਕਿ 15 ਦਿਨਾਂ 'ਚ ਇਲੈਕਸ਼ਨ ਕਰਾਉਣ ਨੂੰ ਲਿਖਿਆ। ਜੇ ਕਿਤੇ 15 ਦਿਨਾਂ 'ਚ ਇਲੈਕਸ਼ਨ ਕਰਾਉਣ ਨੂੰ ਲਿਖਿਆ ਜੀ, ਮੈਂ ਤੁਹਾਡਾ ਦੇਣਦਾਰ ਆ। ਤੁਸੀਂ ਇੱਕ ਜਿਹੜਾ ਇੰਟੈਲੀਜੈਂਟ ਬੰਦਾ ਜੀ, ਉਹ ਪੜ੍ਹ ਕੇ ਸੁਣਾ ਦਿਓ ਐਸਡੀਐਮ ਸਾਹਿਬਾਂ ਦੇ ਆਰਡਰ।
ਐਸਡੀਐਮ ਸਾਹਿਬ ਨੇ ਸਾਰੇ ਦੋਨਾਂ ਪੱਖਾਂ ਨੇ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ ਹੈ। ਕਰਨ ਦੇ ਬਾਅਦ ਐਸਡੀਐਮ ਸਾਹਿਬਾ ਨੇ ਜੋ ਕਿਹਾ, ਉਹਨਾਂ ਨੇ ਇੱਕ ਕਿਹਾ ਕਿ ਸਾਡੇ ਤਿੰਨ ਤਰ੍ਹਾਂ ਦੀਆਂ ਕੈਟਾਗਰੀਜ਼ ਨੇ, ਇੱਕ ਜਿਹੜੀ ਸਮਾਲ ਹੈ, ਮੀਡੀਅਮ ਹੈ ਤੇ ਲਾਰਜ ਹੈ। ਉਹ ਕਹਿੰਦੇ ਜੀ ਇਹਨਾਂ ਦੇ ਵਿੱਚ ਜਿਹੜੀ ਇਹਨਾਂ ਦੀ ਰਿਪਰੈਜ਼ੈਂਟੇਸ਼ਨ ਦੇ ਵਿੱਚ ਬਹੁਤ ਵੱਡੀ ਅਨੋਮਲੀ ਹੈ, ਪਹਿਲੇ ਇਸ ਅਨੋਮਲੀ ਨੂੰ ਦੂਰ ਕਰੋ। ਉਹ ਕਿਸ ਤਰ੍ਹਾਂ ਕਿ ਸਾਡੇ ਕੋਲ ਜਿਹੜਾ 70-80% ਸਮਾਲ ਛੋਟੀਆਂ ਇਕਾਈਆਂ ਨੇ, ਉਹਦੇ ਬਾਅਦ 15-20% ਸਾਡੇ ਕੋਲ ਜਿਹੜੀਆਂ ਨੇ ਉਹ ਮੀਡੀਅਮ ਦੀਆਂ ਇਕਾਈਆਂ ਨੇ ਤੇ ਹਾਰਡਲੀ 5-7% ਜਿਹੜੀਆਂ ਇਕਾਈਆਂ ਨੇ ਉਹ ਲਾਰਜ ਸਕੇਲ ਦੀਆਂ ਇਕਾਈਆਂ ਨੇ, ਜਿਨ੍ਹਾਂ ਦੀ ਟਰਨਓਵਰ 20 ਕਰੋੜ ਤੋਂ ਉੱਪਰ ਹੈ।
ਉਹਦੇ ਹਿਸਾਬ ਨਾਲ ਜਿਹੜੀ ਸਮਾਲ ਸਕੇਲ ਦੀ ਰਿਪਰੈਜ਼ੈਂਟੇਸ਼ਨ ਆ, ਉਹ ਬਹੁਤ ਜ਼ਿਆਦਾ ਡਿਸਪ੍ਰੋਪੋਰਸ਼ਨੇਟ ਹੈ। ਇਹ ਪਹਿਲੀ ਵਾਰੀ ਹੋਇਆ ਜੀ ਕਿ ਸਮਾਲ ਸਕੇਲ ਦਾ ਇੱਕ ਪ੍ਰਧਾਨ ਬਣਿਆ, ਜਿਹੜਾ ਕਿ ਹੁਣ ਲਾਰਜ ਤੇ ਮੀਡੀਅਮ ਵਾਲਿਆਂ ਨੂੰ ਪਚ ਨਹੀਂ ਰਿਹਾ।
ਸਰ, ਦਿੱਕਤ ਕੁਝ ਵੀ ਨਹੀਂ ਹੈ।
ਗੇਮ ਸਾਰੀ ਦੀ ਸਾਰੀ
ਇਹ ਥੋੜੇ ਜਿਹੇ ਪੈਸੇ ਵਾਲੇ ਨੇ, ਪੁਰਾਣੇ ਨੇ। ਪ੍ਰਧਾਨਗੀ ਮੇਰੇ ਕੋਲ ਆ ਗਈ ਹੈ, ਵੋਟਾਂ ਨਾਲ ਜਿੱਤ ਕੇ ਮੈਂ ਬਣਿਆ, ਇਹਨਾਂ ਨੂੰ ਐਕਸੈਪਟ ਨਹੀਂ ਹੋ ਰਹੀ। ਇਹ ਸਿੱਧਾ ਜ਼ਬਰਦਸਤੀ ਤੇ ਆ ਗਏ ਨੇ। ਕਿਤੇ ਵੀ ਲਿਖਿਆ ਜੀ ਆਰਡਰ ਦੇ ਵਿੱਚ, ਤੁਸੀਂ ਮੇਨ ਆਰਡਰ ਪੜ੍ਹ ਲਿਓ ਜੀ, ਜ਼ਿਆਦਾ ਡਿਸੀਜਨ ਨਾ ਲਿਓ।
ਉਹਦੇ ਵਿੱਚ ਮੈਡਮ
ਕਿਤੇ ਵੀ ਆਰਡਰ ਤੇ ਲਿਖਿਆ ਹੈ ਕਿ 15 ਦਿਨ ਚ ਇਲੈਕਸ਼ਨ, ਮਹੀਨੇ ਚ ਇਲੈਕਸ਼ਨ, 2 ਮਹੀਨੇ ਚ ਇਲੈਕਸ਼ਨ। ਇਲੈਕਸ਼ਨ ਤਾਂ ਅਸੀਂ ਕਰਾਵਾਂਗੇ ਜੀ, ਸਾਨੂੰ ਕੋਈ ਇਲੈਕਸ਼ਨ ਦੀ ਦਿੱਕਤ ਨਹੀਂ। ਇਲੈਕਸ਼ਨ ਦਾ ਵੀ ਮੈਂ ਤੁਹਾਨੂੰ ਕਾਰਨ ਦੱਸ ਦੇਣਾ ਸਰ ਕੀ ਹੈ।
ਨਹੀਂ।
ਸਾਡੇ ਬਾਈਲਾਜ਼ ਦੇ ਵਿੱਚ ਲਿਖਿਆ ਕਿ ਜਿਹੜਾ ਪ੍ਰਧਾਨ ਇੱਕ ਵਾਰੀ ਬਣ ਜਾਂਦਾ, ਉਹ ਅਗਲੇ 5 ਸਾਲ ਇਲੈਕਸ਼ਨ ਨਹੀਂ ਲੜ ਸਕਦਾ। ਇਹਨਾਂ ਨੇ ਮੈਂ ਚਲੋ ਮੈਂ ਆਪਣੇ ਆਪ ਨਹੀਂ ਕਹਿੰਦਾ, ਤੁਸੀਂ ਸਾਰੇ ਜਾਣਦੇ ਹੋ, ਅਜੇ ਤੱਕ ਇੰਡਸਟਰੀ ਦੇ ਵਿੱਚ ਜਿੰਨੇ ਪ੍ਰਧਾਨ ਰਹੇ, ਕਦੀ ਕਿਸੇ ਨੂੰ ਨਾਮ ਹੀ ਨਹੀਂ ਪਤਾ ਹੋਇਆ। ਮੈਂ ਜਿਹੜਾ ਕੰਮ ਕੀਤਾ, ਮੇਰਾ ਪੰਜਾਬ ਲੈਵਲ ਤੇ ਹਰ ਇੰਡਸਟਰੀ ਨੂੰ, ਹਰ ਇੰਡਸਟਰੀ ਦੇ ਸਾਡੇ ਗਰੁੱਪਾਂ ਨੂੰ, ਸਭ ਨੂੰ ਪਤਾ ਕਿ ਪ੍ਰਧਾਨ ਕੰਮ ਕਰ ਰਿਹਾ। ਇਹਨਾਂ ਨੂੰ ਇਹ ਲੱਗਾ ਕਿ ਇਹ ਤੇ ਇੰਨਾ ਪਪੂਲਰ ਹੋ ਰਿਹਾ ਹੈ। ਸੈਕੰਡ, ਜਿਹੜਾ ਇਲੈਕਸ਼ਨ ਦੇ ਕਾਹਲੇ ਪਏ ਨੇ, ਉਹ ਇਹ ਹੈ ਜੀ ਮੈਂ ਦੂਜੀ ਵਾਰੀ ਇਲੈਕਸ਼ਨ ਨਹੀਂ ਲੜ ਸਕਦਾ। ਜੇ ਮੈਂ ਇਲੈਕਸ਼ਨ ਲੜ ਸਕਦਾ ਹਾਂ, ਮੈਨੂੰ ਚੈਲੰਜ ਕਰਨ ਕਿ ਤੂੰ ਇਲੈਕਸ਼ਨ ਲੜ, ਜਿੰਨੇ ਮਰਜ਼ੀ ਖੜ ਜਾਣ ਮੇਰੇ ਬਰਾਬਰ ਜੀ, ਸਾਰੇ ਮੈਂਬਰ ਇੰਡਸਟਰੀ ਦੇ ਮੇਰੇ ਨਾਲ ਹੈ। ਉਹ ਸਿਰਫ ਇਹ ਚਾਹੁੰਦੇ ਕਿ ਸੈਕੰਡ ਟਾਈਮ ਟੈਨਿਓਰ ਤੇ ਅਸੀਂ ਇਲੈਕਸ਼ਨ ਨਹੀਂ ਲੜ ਸਕਦੇ। ਜਿਹੜਾ ਕਾਰਨ ਹੈ ਜੀ, ਉਹ ਜਿਹੜਾ ਪ੍ਰਧਾਨ ਪਹਿਲਾਂ ਰਹਿ ਚੁੱਕਾ, ਉਹ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ। ਉਹ ਮੈਨੂੰ ਲਾਉਣਾ ਚਾਹੁੰਦੇ ਕਿ ਇਹਦੀ ਪਪੂਲੈਰਿਟੀ ਜ਼ਿਆਦਾ ਹੋ ਰਹੀ ਹੈ, ਇਹਨੂੰ ਸਾਈਡ ਕਰੋ, ਬਾਕੀ ਜਿਹੜਾ ਮਰਜ਼ੀ ਆ ਜਾਏ, ਕੋਈ ਗੱਲ ਨਹੀਂ। ਆਹ ਉਹਨਾਂ ਦਾ ਇਤਰਾਜ਼ ਹੈ ਤੇ ਜਿਹੜਾ ਧੱਕਾ ਕਰ ਰਹੇ।
ਜਿਹੜਾ ਬਾਕਲਪੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਿਹੜੇ ਬੰਦੇ ਦੀ ਬਾਕਲਪੀ? ਤੁਹਾਡੀ ਪਾਰਟੀ ਦਾ ਜਾਂ ਐਂਟੀ ਪਾਰਟੀ ਦਾ?
ਉਹ ਸਰ, ਕੋਈ ਇੱਕ ਨਵਾਂ ਮੈਂਬਰ ਹੈ ਜੀ, ਕੋਈ ਪਾਰਟੀ ਨਹੀਂ ਹੈ ਉਹਦੀ, ਕੋਈ ਪਾਰਟੀ ਨਹੀਂ ਹੈ, ਨਵਾਂ ਮੈਂਬਰ ਸੀਗਾ। ਉਹਨੂੰ ਤਾਂ ਵਿਚਾਰੇ ਨੂੰ ਇਹ ਵੀ ਨਹੀਂ ਪਤਾ ਲੱਗਾ ਕਿ ਹੋਇਆ ਕੀ ਆ।
5 ਕੁ ਮਿੰਟ 'ਚ ਆਇਆ, 5 ਕੁ ਮਿੰਟ 'ਚ।
ਉਹ ਤਾਂ ਹਸਪੀਟਲ ਹੈ ਜੀ।
ਹਾਂ ਹਾਂ, 5 ਮਿੰਟ, ਪੰਜ।
ਪਰ ਤੁਹਾਡੇ ਤੇ ਵੀ ਇਲਜ਼ਾਮ ਸੀਗੇ ਵੀ ਕਹਿੰਦੇ ਤੁਸੀਂ ਜਿਹੜੇ ਮੈਂਬਰ ਉਹਨਾਂ ਧੱਕੇ ਨਾਲ ਅੰਦਰ ਵੜ ਕੇ ਉਹਨਾਂ ਦੀ ਮਾਰ ਕੁਟਾਈ ਕੀਤੀ ਔਰ ਕਈ ਪੱਤਰਕਾਰਾਂ ਦੇ ਫੋਨ ਵੀ ਤੋੜੇ ਆ।
ਸਰ, ਐਕਚੁਅਲੀ ਮੈਂ ਕਹਿਣਾ ਨਹੀਂ ਚਾਹੁੰਦਾ, ਉਹ ਮੈਨੇਜ ਮੀਡੀਆ ਆਇਆ ਸੀਗਾ, ਸਾਨੂੰ ਤਾਂ ਪਤਾ ਵੀ ਨਹੀਂ ਜੀ। ਉਹ ਤਾਂ ਮੀਡੀਆ ਨੂੰ ਨਾਲ ਲੈ ਕੇ, ਜਿਹੜੇ ਦੋ ਚਾਰ ਉਹਨਾਂ ਦੇ ਖਾਸ ਬੰਦੇ ਸੀ, ਉਹਨਾਂ ਨੂੰ ਨਾਲ ਲੈ ਕੇ ਆਏ। ਕਿਸੇ ਦਾ ਕੋਈ ਫੋਨ ਤੋੜ ਦੋ ਉੱਥੇ ਸਰ, ਕੋਈ ਬਦਮਾਸ਼ ਹੈ? ਸਾਰੇ ਇੰਡਸਟਰੀਲਿਸਟ ਤਾਂ ਹੈਗੇ ਨੇ। ਉਹ ਤਾਂ ਧੱਕੇ ਮੁੱਕੀ ਚ ਕਿਸੇ ਨੂੰ ਰੋਕਣ ਤੇ ਤੁਸੀਂ ਏਦਾਂ ਨਾ ਕਰੋ, ਕਿਸੇ ਰੁਕਦਿਆਂ ਕਿਸੇ ਦਾ ਫੋਨ ਡਿੱਗਾ ਹੈ, ਤੇ ਉਹ ਇਲਜ਼ਾਮ ਸਾਡੇ ਤੇ ਲਾਤਾ। ਅਸੀਂ ਕੋਈ ਇਧਰ ਫੈਕਟਰੀਆਂ ਚਲਾਉਣ ਵਾਲੇ, ਅਸੀਂ ਕੋਈ ਬਦਮਾਸ਼ ਹੈ? ਕੋਈ ਮੇਰੇ ਤੁਹਾਨੂੰ ਚਿਹਰੇ ਤੋਂ ਲੱਗਦਾ ਕਿ ਬਦਮਾਸ਼ੀ ਕਰਦਾ, ਜਾਂ ਤੁਸੀਂ ਮੇਰੇ ਸ਼ਹਿਰ 'ਚ ਕਦੀ ਦੇਖਿਆ ਹੋਵੇ ਮੈਂ ਕਿਸੇ ਨਾਲ ਵੀ ਉੱਚੀ ਗੱਲ ਕੀਤੀ ਹੋਵੇ? ਇਹ ਸਰ ਉੱਥੇ ਨਾ ਇੱਕ ਮੈਨੇਜ ਕੀਤਾ ਗਿਆ। ਉਸੇ ਟਾਈਮ ਉੱਥੇ ਬੀਜੇਪੀ ਆ ਗਈ ਆ, ਉਸੇ ਟਾਈਮ ਉੱਥੇ ਕਾਂਗਰਸ ਦੇ ਲੀਡਰ ਆ ਗਏ ਆ, ਉਹ ਪਿੱਛੇ ਬੈਠੇ ਹੁੰਦੇ ਆ। ਸਾਨੂੰ ਇਸ ਗੱਲ ਦਾ ਪਤਾ ਨਹੀਂ, ਅਸੀਂ ਤਾਂ ਇੱਕ ਨਾਰਮਲ ਮੀਟਿੰਗ ਕਰਦੇ ਪਏ ਸੀਗੇ।
ਪ੍ਰਧਾਨ ਜੀ, ਉਹ ਵੀਡੀਓ ਦੇ ਵਿੱਚ ਦੇਖਿਆ ਗਿਆ ਕਿ ਉਸ ਇਨਸਾਨ ਦੇ ਕੱਪੜੇ ਪਾੜੇ ਗਏ ਨੇ ਜੀ, ਉਹ ਫਿਰ ਕਿਵੇਂ ਫਟ ਗਏ ਨੇ?
ਸਰ, ਕੱਪੜੇ ਜਿਹੜੇ ਫਟੇ ਆ ਜੀ, ਮੈਂ ਇਸ ਗੱਲ ਤੋਂ ਨਾ ਨਹੀਂ ਕਰਦਾ ਕਿ ਜਦੋਂ ਇਹਨਾਂ ਦਾ ਗੁੱਥਮ ਗੁੱਥਾ ਹੋਈ ਆ, ਤੁਸੀਂ ਵੀਡੀਓ ਦੇਖ ਰਹੇ ਹੋ, ਕਿਤੇ ਮੈਂ ਕਿਸੇ ਨੂੰ ਹੱਥ ਲਾਇਆ ਹੋਵੇ, ਕਿਸੇ ਨਾਲ ਮੈਂ ਉੱਚੀ ਵੀ ਬੋਲਿਆ ਹੋਵਾਂ? ਮੈਂ ਤਾਂ ਅੱਜ ਤੱਕ ਨਹੀਂ ਲਾਈਫ 'ਚ ਬੋਲਿਆ। ਮੇਰੇ ਤਾਂ ਬਿਜ਼ਨਸ ਜਿਹੜੇ ਮੇਰੇ ਗਰੁੱਪ ਨੇ, ਮੈਨੂੰ ਉਹ ਵੀ ਕਹਿੰਦੇ ਵੀ ਤੇਰੇ ਵਰਗਾ ਠੰਡਾ ਬੰਦਾ ਹੀ ਕੋਈ ਨਹੀਂ। ਤੇ ਮੈਂ ਕਿਸੇ ਨੂੰ ਉੱਥੇ ਟੱਚ ਵੀ ਕੀਤਾ ਹੋਵੇ, ਇਹ ਆਪਸ ਵਿੱਚ ਗੁੱਥਮ ਗੁੱਥਾ, ਜਿਹਨੇ ਪੱਗ ਲਾਈ ਹੈ, ਜਿਹਨੇ ਪੱਗ ਨੂੰ ਹੱਥ ਪਾਇਆ ਹੈ, ਉਹਦੀ ਤੇ ਜਿਹਦੀ ਪੱਗ ਲੱਥੀ ਹੈ, ਉਹ ਪੱਗ ਜਿਹਦੀ ਲੱਥੀ ਹੈ ਉਹਨੂੰ ਤਾਂ ਪਤਾ ਵੀ ਨਹੀਂ ਸੀ ਹੋ ਕੀ ਰਿਹਾ, ਉਹ ਤਾਂ ਨਵਾਂ ਮੈਂਬਰ ਸੀਗਾ। ਉਹਨਾਂ ਨੇ ਆ ਕੇ ਸਾਡੇ ਕੋਲ ਇਸ਼ੂ ਉਠਾਇਆ ਕਿ ਸਾਡੀਆਂ ਸੜਕਾਂ ਦਾ ਪ੍ਰਧਾਨ ਜੀ ਕਰਕੇ ਦਿਓ। ਮੈਂ ਕਿਹਾ ਤੁਸੀਂ ਮੈਨੂੰ ਲਿਖ ਕੇ ਦਿਓ ਕਿਹੜੀਆਂ ਕਿਹੜੀਆਂ ਸੜਕਾਂ। ਤੁਸੀਂ ਉਸੇ ਦਿਨ ਦਾ ਦੇਖੋ, ਕਮਿਸ਼ਨਰ ਸਾਹਿਬ ਨੂੰ ਮੈਂ ਉਹਨਾਂ ਦਾ ਜਿਹੜੀ ਹੈਗਾ ਉਸੇ ਨਾਲ ਦੀ ਨਾਲ ਪਾਇਆ ਕਿ ਆਹ ਕਮਿਸ਼ਨਰ ਸਾਹਿਬ, ਸਾਡੇ ਸੜਕਾਂ ਦੇ ਵਿੱਚ ਅੰਦਰ ਪਾਣੀ ਜਾ ਰਿਹਾ। ਨਾਲ ਦੀ ਨਾਲ ਮੈਂ ਕਮਿਸ਼ਨਰ ਸਾਹਿਬ ਨੂੰ ਪਾਇਆ, ਨਾਲ ਸਾਨੂੰ ਫੋਨ ਆ ਗਿਆ। ਜੇ ਸਰ ਇਹਨਾਂ ਦਾ ਕੋਈ ਇਸ਼ੂ ਨਹੀਂ ਹੈ, ਇਹਨਾਂ ਦਾ ਇੱਕੋ ਇਸ਼ੂ ਹੈ ਜੀ ਸਾਡੀ ਹੁਣ ਸਾਡਾ ਜਿਹੜਾ ਮਸਲਾ ਜੀ ਉਹ ਪੰਜਾਬ ਲੈਵਲ ਤੇ ਚਲੇ ਗਿਆ, ਉਹ ਪੱਗ ਦਾ ਚਲੇ ਗਿਆ।
ਪ੍ਰਧਾਨ ਜੀ, ਤੁਸੀਂ ਕਹਿ ਰਹੇ ਹੋ ਕਿ ਇਹ ਪਲਾਨ ਤਰੀਕੇ ਨਾਲ ਸੀ, ਪਰ ਉੱਥੇ ਤਾਂ ਪੁਲਿਸ ਮੁਲਾਜ਼ਮ ਪਹਿਲਾਂ ਹੀ ਮੌਜੂਦ ਸੀਗੇ ਜਦੋਂ ਇਹ ਹੋਇਆ ਜੀ ਸਾਰਾ ਕੁਝ।
ਸਰ, ਇਹ ਸਾਰਾ ਕੁਝ ਉਹਨਾਂ ਨੇ ਬੁਲਾਇਆ ਜੀ, ਸਾਨੂੰ ਤਾਂ ਪਤਾ ਵੀ ਨਹੀਂ ਬਾਹਰ।
सर, आप कह रहे हैं कि प्लान मीडिया है, मीडिया को पहले एक दिन पहले मीडिया की तरफ से सारे ग्रुपों में मैसेज किया था, मीडिया को आमंत्रित किया गया था।
ਤੇ ਉਹ ਤਾਂ ਆਰੋਪ ਲਗਾ ਰਹੇ ਨੇ ਕਿ ਪੁਲਿਸ ਤੁਹਾਡੀ ਉਹ ਕਰ ਰਹੀ ਹੈ।
Not a plan media, आप कह रहे हैं मीडिया प्लान था, मीडिया प्लान नहीं था, मीडिया को मैसेज सारे गए थे, ग्रुप में गए थे, तब मीडिया वहां पे पहुंचा।
ਸਰ, ਮੀਡੀਆ ਦੇ 3 ਤੋਂ 4 ਤਾਂ ਬੰਦੇ ਸੀ।
मैं
ਕਿੰਨੇ ਜਾਣੇ ਸੀ ਤੁਸੀਂ ਦੱਸੋ ਕਿੰਨੇ ਜਾਣੇ?
12 मीडिया वाले सर, मैं चार आगे थी, बाकी पीछे खड़े थी।
ਮੈਨੂੰ ਨਾਮ ਦੱਸੋ ਜੀ। 3 ਤੋਂ 4 ਬੰਦੇ ਸੀ। ਚਲੋ ਮੈਂ ਉਹ ਵੀ ਨਹੀਂ ਕਹਿੰਦਾ, ਉਹ ਵੀ ਕਾਮਨ ਨੇ।
नहीं सर, इतना प्लान।
ਜੇ ਉਹਨਾਂ ਦਾ ਮੋਬਾਈਲ ਡਿੱਗ ਪਿਆ, ਉਹ ਜਿਹੜੇ ਬੰਦੇ ਤੇ ਉਹਨਾਂ ਨੇ ਉਂਗਲੀ ਕੀਤੀ ਵੀ ਤੇਰੇ ਤੋਂ ਡਿੱਗ ਪਿਆ, ਉਹਨੇ 10 ਵਾਰੀ ਸੌਰੀ ਕਰਤੀ ਕਿ ਸਾਹਿਬ ਨਾ ਮੈਨੂੰ ਪਤਾ ਸੀ, ਮੈਂ ਤਾਂ ਰੋਕਣ ਵਾਲਿਆਂ ਸੀ, ਛਡਾਉਣ ਵਾਲਿਆਂ ਸੀ, ਜੇ ਤੁਹਾਡੇ ਵੀ ਹੱਥ ਵੱਜ ਗਿਆ। ਕਿਸੇ ਤੁਸੀਂ ਦਿਖਾਓ ਮੋਬਾਈਲ ਨੂੰ ਖੋਹਦਾ ਹੋਇਆ, ਤੋੜਦਾ ਹੋਇਆ, ਕਿਹੜੀ ਗੱਲੋਂ ਜੀ? ਅਸੀਂ ਜੈਂਟਲਮੈਨ ਐਂਡ ਅਸੀਂ ਸਰ।
ਨਹੀਂ, ਬੇਸਿਕ।